ਸੋ ਇਸ ਕਰਕੇ ਆਪਾਂ ਨੂੰ ਜੰਮ ਕੇ Indian National Congress, Indian National Congress, Punjab ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁਲਿਸ ਪ੍ਰਸ਼ਾਸਨ 307 ਦਾ ਏਦਾਂ ਵੰਡਦਾ ਜਿੱਦਾਂ ਪ੍ਰਸ਼ਾਦ ਵੰਡਦੇ ਹੁੰਦੇ ਆ। ਸੋ ਜਿੰਨਾ ਚਿਰ ਤੱਕ ਲੋਕ ਉੱਠਦੇ ਨਹੀਂ, ਲੋਕ ਸੰਘਰਸ਼ ਦੀ ਪੈਰਵੀ ਨਹੀਂ ਕਰਦੇ, ਓਨਾ ਚਿਰ ਤੱਕ ਕਦੇ ਵੀ ਹਕੂਮਤਾਂ ਨੀਵੀਂ ਪਾ ਕੇ ਨਹੀਂ ਜੇ ਖਲੋਂਦੀਆਂ। ਤੇ ਨਾਲ ਪੱਖੇ ਚਲਾ ਦਿਓ ਬਈ, ਪੱਖੇ ਆਪਣੇ ਚਲਾ ਦਿਓ। ਇਦਾਂ ਤੁਹਾਡੇ ਨਾਲ ਇਹ ਗੱਲ ਸਾਂਝੀ ਕਰਦਾ ਹੈ ਕਿ ਠੋਕ ਵਜਾ ਕੇ ਇੱਕ ਮਤਾ ਭਰਮ ਹੋਵੇ, ਜਿਹੜੇ ਸੁਣ ਰਹੇ ਨੇ ਉਹਨਾਂ ਨੂੰ ਇਹ ਭਰਮ ਹੋ ਸਕਦਾ ਹੈ ਕਿ ਧਰਨਾ ਇਹਨਾਂ ਨੇ 2-4 ਘੰਟੇ ਲਾਉਣਾ ਤੇ ਮੁੜ ਜਾਣਾ। ਇਹ ਸਾਡਾ ਧਰਨਾ ਓਨਾ ਚਿਰ ਤੱਕ ਚੱਲਣਾ ਜਿੰਨਾ ਚਿਰ ਤੱਕ ਸਾਡੇ ਸਵਾਲਾਂ ਦੇ
ਸੋ ਇਸ ਵੇਲੇ, ਹਾਂਜੀ, ਸੋ ਇਸ ਵੇਲੇ ਸਾਡੇ ਨਾਲ ਪਿੰਡ ਹੇੜਾ ਤੋਂ ਸਰਪੰਚ ਮੁਖਤਿਆਰ ਸਿੰਘ ਖੜੇ ਨੇ, ਜਿਹੜਾ ਪਿੰਡ ਹੇੜਾ ਤੋਂ ਇਸ ਧਰਨੇ ਦੇ ਵਿੱਚ ਵਿਸ਼ਾਲ ਇਕੱਠ ਨੂੰ ਲੈ ਕੇ ਆਏ। ਸਰ, ਕੀ ਕਹਿਣਾ ਚਾਹੁੰਦੇ ਜਿਹੜਾ ਲਗਾਤਾਰ ਲੋਕਾਂ ਤੇ ਪਰਚੇ ਹੋ ਰਹੇ ਆ ਔਰ ਅੱਜ ਕਾਂਗਰਸ ਵੱਲੋਂ ਧਰਨਾ ਲਗਾਇਆ ਜਾ ਰਿਹਾ ਡੀਐਸਪੀ ਦਫ਼ਤਰ ਮੂਹਰੇ, ਕੀ ਕਹਿਣਾ ਚਾਹੁੰਦੇ?
ਪਿਛਲੇ 6 ਮਹੀਨੇ ਤੋਂ ਬਹੁਤ ਜ਼ਿਆਦਾ ਪ੍ਰਸ਼ਾਸਨ ਨੇ ਇੰਨੀ ਕੁ ਮਤਲਬ ਆਪਦੀ ਕਾਰਗੁਜ਼ਾਰੀ ਦਿਖਾਉਣੀ ਸ਼ੁਰੂ ਕਰਤੀ ਕਿ ਕਿਸੇ ਹੋਰ ਪਾਰਟੀ ਨੂੰ ਸਮਝਦਾ ਕੋਈ ਕੱਖ ਨਹੀਂ ਕਿ ਅਸੀਂ ਕੋਈ ਸਾਡੀ ਪੰਚਾਇਤ ਥਾਣਿਆਂ ਵਿੱਚ ਜਾਂਦੀ ਆ, ਦਰਖਾਸਤ ਦੇਣੀ ਹੁੰਦੀ ਆ, 2-2 ਮਹੀਨੇ ਦਰਖਾਸਤਾਂ ਲਟਕਦੀਆਂ ਰਹਿੰਦੀਆਂ ਉੱਥੇ। ਸਾਡੇ ਬੰਦੇ ਦਰਖਾਸਤ ਦੇਣ ਵਾਲੇ ਉੱਥੇ 2-2 ਘੰਟੇ, 4-4 ਘੰਟੇ ਸਾਰੀ ਦਿਹਾੜੀ ਬੈਠੇ ਹੁੰਦੇ ਆ, ਪਰ ਮੋਹਰਲੀ ਪਾਰਟੀ ਉੱਥੇ ਪਹੁੰਚਦੀ ਨਹੀਂ ਤੇ ਇਸ ਕਰਕੇ ਸਾਡੇ ਬੰਦਿਆਂ ਨੂੰ ਜਲੀਲ ਕੀਤਾ ਜਾਂਦਾ। ਨਾਲ ਦੀ ਨਾਲ ਹੁਣ ਲੜਾਈ ਝਗੜਾ ਕੋਈ ਮਾਮੂਲੀ ਹੁੰਦਾ, ਕਿਸੇ ਹੋਰ ਪਰਿਵਾਰ ਦਾ ਹੁੰਦਾ ਆ, ਉਹਦੇ ਵਿੱਚ ਸਾਡੇ ਬੰਦਿਆਂ ਦੇ ਖਿਲਾਫ 22, 23, 24 ਦੀਆਂ ਸੱਟਾਂ ਦੇ ਵਿੱਚ 307 ਦੇ ਪਰਚੇ ਦੇ ਦੇ ਕੇ ਸਾਡੇ ਬੰਦਿਆਂ ਨੂੰ ਅੰਦਰ ਧੱਕ ਰਹੇ ਆ ਲਗਾਤਾਰ। ਇਹ ਇੱਕ ਨਹੀਂ, ਕੋਈ 10 ਘਟਨਾਵਾਂ ਮੈਂ ਦੱਸ ਸਕਦਾ ਸਾਡੇ ਹਲਕੇ ਦੀਆਂ। ਇਹਦੇ ਵਿੱਚ ਸਾਨੂੰ ਬਹੁਤ ਜ਼ਿਆਦਾ ਅਸੀਂ ਹਾਰ ਕੇ ਸੋਚ ਵਿਚਾਰ ਕੀਤੀ ਕਿ ਇਹਨਾਂ ਧੱਕੇਸ਼ਾਹੀ ਦਾ ਸਾਨੂੰ ਜਵਾਬ ਦੇਣਾ ਆਉਂਦਾ। ਅਸੀਂ ਸਾਰੇ ਲੋਕ ਦੁਖੀ ਆ, ਘਰ ਘਰ ਜਿਹਨੂੰ ਵੀ ਅਸੀਂ ਕਾਲ ਕੀਤੀ ਆ, ਹਰ ਇੱਕ ਬੰਦੇ ਨੇ ਇਹ ਸੋਚਿਆ ਵੀ ਹਾਂ, ਇਹ ਸਾਨੂੰ ਕਰਨਾ ਚਾਹੀਦਾ ਤੇ ਅਸੀਂ ਇਹਨਾਂ ਦਾ ਧੱਕੇ ਦੇ ਖਿਲਾਫ ਡਟ ਕੇ ਰਵਾਂਗੇ। ਜਿੰਨਾ ਚਿਰ ਵੀ ਇਹ ਧਰਨਾ ਸਾਨੂੰ ਵਿਸ਼ਵਾਸ ਨਹੀਂ ਦਿੰਦੇ, ਲਗਾਤਾਰ ਧਰਨਾ ਜਾਰੀ ਰਹੂਗਾ। ਅੱਜ ਅਸੀਂ ਇੱਥੇ ਡੀਐਸਪੀ ਦਫ਼ਤਰ ਦੇ ਬਾਹਰ 4 ਵਜੇ ਤੋਂ ਬਾਅਦ ਕੋਈ ਨਾ ਫੈਸਲਾ ਹੋਇਆ ਤੇ ਐਮਐਲਏ ਬੀਬੀ ਦੇ ਇੰਦਰਜੀਤ ਕੌਰ ਮਾਨ ਦੇ ਘਰ ਦੇ ਬਾਹਰ ਪੱਕਾ ਧਰਨਾ ਲਾਵਾਂਗੇ ਦਿਨ ਰਾਤ ਦਾ।
ਸਰ, ਇਹ ਲੋਕਤੰਤਰ ਦੇ ਵਿੱਚ ਲੋਕਾਂ ਦੀ ਆਵਾਜ਼ ਨਹੀਂ ਸੁਣੀ ਜਾ ਰਹੀ। ਇਹ ਸਰਕਾਰ ਦਾ ਜਿੱਦਾਂ ਕੀ ਹੈਗਾ, ਮਤਲਬ ਇਹ ਇਦਾਂ ਕਿਉਂਕਿ ਪਹਿਲਾਂ ਤਾਂ ਕਦੀ ਇਦਾਂ ਨਹੀਂ ਹੋਇਆ। ਲੋਕਤੰਤਰ ਦੇ ਵਿੱਚ ਆਵਾਜ਼ ਹਮੇਸ਼ਾ ਸੁਣੀ ਜਾਂਦੀ ਆ।
ਇਹ ਲੋਕਾਂ ਨੇ ਗਲਤੀ ਕਰ ਲਈ ਬਹੁਤ ਵੱਡੀ, ਏਡੀ ਬਹੁਤ ਗਿਣਤੀ ਵਿੱਚ ਸਰਕਾਰ ਇਹਨਾਂ ਦੇ ਐਮਐਲਏ ਜਿਤਾ ਕੇ, ਜਿਨ੍ਹਾਂ ਨੂੰ ਇਹ ਥੋੜ੍ਹੇ ਜਿਹੇ ਇਹਨਾਂ ਨੂੰ ਹੰਕਾਰ ਹੋ ਗਿਆ ਆ। ਇਸ ਲੋਕੀ ਹੁਣ ਪਛਤਾ ਰਹੇ ਇਸ ਚੀਜ਼ ਨੂੰ ਬਹੁਤ ਜ਼ਿਆਦਾ। ਹਰ ਬੰਦਾ ਪਛਤਾ ਰਿਹਾ ਅਸੀਂ ਕਿੱਥੇ ਵੋਟਾਂ ਪਾ ਲਈਆਂ। ਬਹੁਤ ਨੁਕਸਾਨ ਸਾਡੇ ਪੰਜਾਬ ਦਾ ਇਸ ਝਾੜੂ ਸਰਕਾਰ ਨੇ ਕਰਤਾ, ਪਰ ਆਉਣ ਵਾਲੇ ਦਿਨਾਂ ਵਿੱਚ ਇਹਨਾਂ ਨੂੰ ਨਤੀਜੇ ਬਹੁਤ ਜਲਦੀ ਭੁਗਤਣੇ ਪੈਣਗੇ।
ਹੇਰਾਂ ਤੋਂ ਮੁਖਤਿਆਰ ਸਿੰਘ ਸਰਪੰਚ, ਜੋ ਪਿੰਡ ਹੇਰਾਂ ਤੋਂ ਏਡੇ ਵੱਡੇ ਜਥੇ ਨੂੰ ਲੈ ਕੇ ਇਸ ਧਰਨੇ ਦੇ ਵਿੱਚ ਜਿਹੜੇ ਆ ਪਹੁੰਚੇ ਆ। ਆਓ ਵੇਖਦੇ ਆ, ਹੋਰ ਵੀ ਤੁਹਾਨੂੰ ਦਿਖਾਉਂਦੇ ਆ ਕਿ ਹੋਰ ਵੀ ਇਸ ਧਰਨੇ ਦੇ ਵਿੱਚ ਵੱਖਰੇ ਵੱਖਰੇ ਪਿੰਡਾਂ ਤੋਂ ਲੋਕ ਜਿਹੜੇ
ਫਰਵਾਹਾ ਸਾਹਿਬ ਨੇ ਇੱਕ ਗੱਲ ਦੱਸੀ ਆ, ਇਹ ਜਿਹੜੇ ਨਾ ਛੋਟੇ ਛੋਟੇ ਪ੍ਰਧਾਨ ਆ, ਇਹਨਾਂ ਦਾ ਤਾਂ ਤੁਸੀਂ ਸ਼ੁਕਰੀਆ ਕਰਿਆ ਕਰੋ। ਇਹਨਾਂ ਨੂੰ ਆਪਾਂ ਨੂੰ 27 ਚ ਜ਼ੋਰ ਲਾਉਣ ਦੀ ਲੋੜ ਹੀ ਨਹੀਂ ਪੈਣੀ। ਇਦਾਂ ਦੀ ਥੱਲੇ ਗਰਾਊਂਡ ਤਿਆਰ ਕਰੀ ਜਾਂਦੇ ਆ ਤੇ ਨਾ ਇਹਨਾਂ ਨੂੰ ਕਿਸੇ ਕਾਨੂੰਨ ਦਾ ਪਤਾ ਆ, ਨਾ ਇਹਨਾਂ ਨੂੰ ਕੰਮ ਦਾ ਪਤਾ, ਨਾ ਕਾਰ ਦਾ ਪਤਾ। ਕਈ ਤਾਂ ਮੇਰੇ ਵਰਗੇ ਇਦਾਂ ਦੇ, ਉਹਨਾਂ ਨੂੰ ਆਪਣਾ ਰੈਂਕ ਹੀ ਨਹੀਂ ਦੱਸਣਾ ਆਉਂਦਾ। ਮੈਨੇ ਇੱਕ ਨੂੰ ਲਾਇਆ ਮੁੰਡੇ ਨੂੰ, ਕਹਿੰਦਾ ਮੈਂ ਨਸ਼ਾ ਮੁਕਤੀ ਮੋਰਚੇ ਦਾ ਮੈਨੂੰ ਲਾਇਆ, ਤੇ ਉਹ ਨਸ਼ਾ ਯੂਥ ਸੰਸਥਾ ਹੀ ਕਹੀ ਜਾਂਦਾ ਆ। ਮੈਨੂੰ ਕਹਿੰਦਾ ਨਸ਼ਾ ਯੂਥ ਸੰਸਥਾ ਦਾ ਕਹਿੰਦਾ ਪ੍ਰਧਾਨ ਲਾਤਾ ਆ। ਉਹ ਇਦਾਂ ਦੀ ਗੱਲਬਾਤ ਆ ਵੀ ਇਹਨਾਂ ਦਾ ਇਹ ਜ਼ਰੂਰੀ ਆ, ਇਹਨਾਂ ਨੂੰ ਸ਼ਾਬਾਸ਼ ਦਿਆ ਕਰੋ, ਬੱਲੇ ਬੱਲੇ ਬੱਲੇ। ਜਿਹੜੀ ਗੱਲ ਇੱਥੇ ਵਾਰ-ਵਾਰ ਆ ਰਹੀ ਆ ਜੀ ਖਰਾਬੇ ਦੀ, ਮੈਂ ਬੇਨਤੀ ਕਰਦਾ ਮਾਲ ਮਹਿਕਮੇ ਦੇ ਜਿੰਨੇ ਵੀ ਇੱਥੇ ਪਟਵਾਰੀ ਕਾਨੂੰਗੋ ਆ, ਤਹਿਸੀਲਦਾਰ ਆ, ਮੌਕਾ ਸੱਜਣੋ ਥੋੜਾ ਚਿਰ ਹੀ ਆ। ਪਹਿਲੇ ਦਿਨ ਤਾਂ ਦਬਕੇ ਤੋਂ ਡਰਦੇ ਆ ਕੇ ਲਿਖ ਜਾਂਦੇ ਆ। ਮੇਰੇ ਵਰਗਾ ਮੁੱਛਾਂ ਨੂੰ ਤਾ ਦੇ ਲੈਂਦਾ ਤੇ ਕਹੀਦਾ, ਸੰਘਾ ਸਾਹਿਬ, ਤੇਰੇ ਪਿੰਡ ਦਾ ਪਟਵਾਰੀ ਸੀ, ਅੱਜ ਉਹਦੀ ਮੈਂ ਚੰਗੀ ਭੂਰੀ ਨਵਾਤੀ ਆ। ਮੁੜ ਕੇ ਉਹਨਾਂ ਨੂੰ ਇੱਥੇ ਆਉਂਦੇ ਆ, ਪਤਾ ਨਹੀਂ ਕੀ ਕਹਿ ਦਿੰਦੇ ਆ, ਤੇ ਬਾਕੀ ਸਾਰੀ ਲਿਸਟ ਆ ਜਾਂਦੀ ਆ। ਉਹ ਮੇਰੇ ਤੇ ਤੁਸੀਂ ਕੱਟਣੇ ਹੀ ਕੱਟਣੇ ਆ, ਜਿਹੜਾ ਕਿਤੇ ਮੈਨੂੰ ਸਤਿ ਸ੍ਰੀ ਅਕਾਲ ਬੁਲਾਉਂਦਾ ਉਹਦਾ ਵੀ ਕੱਟੀ ਜਾਂਦੇ ਆ।
ਨਕੋਦਰ ਦੇ ਵਿੱਚ ਅਸੀਂ ਇਸ ਵੇਲੇ ਡੀਐਸਪੀ ਦਫ਼ਤਰ ਦੇ ਸਾਹਮਣੇ ਬੈਠੇ ਆ। ਤੁਸੀਂ ਦੇਖ ਸਕਦੇ ਹੋ ਕਿ ਬਹੁਤ ਵਿਸ਼ਾਲ ਧਰਨਾ ਕਾਂਗਰਸ ਸਰਕਾਰ ਵੱਲੋਂ ਲਗਾਇਆ ਜਾ ਰਿਹਾ। ਡਾਕਟਰ ਨਵਜੋਤ ਦਹੀਆ ਦੇ ਰਹਿਨੁਮਾਈ ਦੇ ਵਿੱਚ ਸਾਰਾ ਧਰਨਾ ਲਗਾਇਆ ਜਾ ਰਿਹਾ। ਆਓ ਗੱਲਬਾਤ ਕਰਦੇ ਹਾਂ ਡਾਕਟਰ ਨਵਜੋਤ ਦਹੀਆ ਜੀ ਨਾਲ। ਡਾਕਟਰ ਸਾਹਿਬ, ਅੱਜ ਧਰਨਾ ਲਾਉਣ ਦਾ ਕੀ ਕਾਰਨ ਬਣ ਗਿਆ ਤੁਹਾਡਾ ਕਿ ਐਡਾ ਵਿਸ਼ਾਲ ਧਰਨਾ, ਛੋਟੀ ਜਿਹੀ ਕਾਲ ਤੇ ਇੰਨੇ ਕਾਂਗਰਸੀ ਇਕੱਠੇ ਹੋ ਗਏ?
ਇਹ ਸਾਡੇ ਜਿਹੜੇ ਲੋਕ ਹੈ, ਮਨਾਂ ਤੋਂ ਦੁਖੀ ਨੇ, ਕਿਉਂਕਿ ਪਿਛਲੇ 4 ਸਾਲਾਂ ਤੋਂ ਇਹਨਾਂ ਨੂੰ ਦਬਾਇਆ ਜਾ ਰਿਹਾ ਔਰ ਝੂਠਾ ਪ੍ਰਸ਼ਾਸਨ ਜਿਹੜਾ ਪਰਚੇ ਕਰਕੇ ਝੂਠੀਆਂ ਕੰਪਲੇਂਟਾਂ ਦੇ ਉੱਤੇ ਲੋਕਾਂ ਨੂੰ ਆਪਣੇ ਜ਼ਲੀਲ ਕਰਦੇ ਨੇ ਰੋਜ਼। ਸੋ ਸਾਡੀਆਂ ਮਾਵਾਂ ਦੇ ਪੁੱਤ ਕਈ ਜੇਲ੍ਹਾਂ 'ਚ ਨੇ, ਜਿਨ੍ਹਾਂ ਦਾ ਕੋਈ ਕਸੂਰ ਨਹੀਂ ਸੀ। ਸੋ ਅਸੀਂ ਅੱਜ ਇਹ ਜਿਹੜਾ ਧਰਨਾ ਹੈ, ਇਹ ਲੋਕਾਂ ਦੀ ਆਵਾਜ਼ ਨੂੰ ਦੇਖਦੇ ਹੋਏ ਔਰ ਜੋ ਸਾਡਾ ਇੱਥੇ ਪੁਲਿਸ ਪ੍ਰਸ਼ਾਸਨ ਔਰ ਜੋ ਬਾਕੀ ਹੈਗਾ, ਉਹਨਾਂ ਸਾਰਿਆਂ ਨੇ ਜੋ ਪਰੇਸ਼ਾਨ ਕੀਤਾ ਹੋਇਆ, ਉਹਦੇ ਕਰਕੇ ਲੋਕ ਆਪ ਮੁਹਾਰੇ ਆ ਕੇ ਇੱਥੇ ਆ ਰਹੇ ਆ। ਔਰ ਤੁਸੀਂ ਯਕੀਨ ਮੰਨਿਓ, ਸਾਡੇ ਕੋਲ 10 ਕੰਪਲੇਂਟਾਂ ਸੀ ਆ, ਹੁਣ ਤੱਕ ਦੇਖੋ ਕਿੰਨੇ ਹੋਰ ਲੋਕ ਆਪੋ ਆਪਣੀਆਂ ਕੰਪਲੇਂਟਾਂ ਲੈ ਕੇ ਸਾਡੇ ਕੋਲ ਪਹੁੰਚ ਰਹੇ ਆ, ਕਿਉਂਕਿ ਲੋਕਾਂ ਨੂੰ ਇਹ ਲੱਗਦਾ ਸੀਗਾ ਕਿ ਸ਼ਾਇਦ ਇਹ ਜਿਹੜਾ ਰਾਜ ਆਇਆ ਹੈ, ਇਹ ਰਾਜ ਜਿਹੜੀ ਵਾਅਦਿਆਂ ਤੇ ਆਇਆ ਹੈ, ਹੋ ਸਕਦਾ ਹੈ ਕਿ ਕਈ ਵਾਰੀ ਹੌਲੀ ਹੌਲੀ ਉਹਨਾਂ ਨੂੰ ਇਨਸਾਫ ਮਿਲਣ ਦੀ ਆਸ ਸੀਗੀ, ਪਰ ਅੱਜ ਉਹਨਾਂ ਨੇ ਦੇਖ ਲਿਆ ਕਿ ਉਹਨਾਂ ਨੂੰ ਇਨਸਾਫ ਦੀ ਕੋਈ ਆਸ ਨਹੀਂ। ਸੋ ਜੋ ਸੰਵਿਧਾਨ ਦਾ ਸਾਡਾ ਹੱਕ ਹੈ ਪ੍ਰੋਟੈਸਟ ਕਰਨ ਦਾ, ਅਸੀਂ ਇੱਕ ਪੀਸਫੁਲ ਪ੍ਰੋਟੈਸਟ ਦੇ ਵਿੱਚ ਇੱਥੇ ਇਕੱਤਰਿਤ ਹੋਏ ਹਾਂ ਔਰ ਇਹ ਸਾਡਾ ਕੋਈ ਧਰਨਾ ਘੰਟੇ 2 ਘੰਟੇ ਲਈ ਨਹੀਂ ਹੈ। ਤੁਸੀਂ ਦੇਖੋਗੇ ਇਹ ਲੋਕਾਂ ਨੂੰ ਜੇ ਇੱਥੇ ਕਿਸੇ ਪ੍ਰਸ਼ਾਸਨ ਵੱਲੋਂ ਇਨਸਾਫ ਦੀ ਆਸ ਨਾ ਹੋਈ ਤਾਂ 4 ਵਜੇ ਅਸੀਂ ਇਹ ਸਾਰਾ ਧਰਨਾ ਇਦਾਂ ਹੀ ਐਮਐਲਏ ਦੇ ਘਰੇ ਲੈ ਜਾਣਾ, ਕਿਉਂਕਿ ਫਿਰ ਸਾਨੂੰ ਇਹ ਵਿਸ਼ਵਾਸ ਹੈ ਕਿ ਇਹ ਜਿਹੜਾ ਪ੍ਰਸ਼ਾਸਨ ਹੈ, ਇਹ ਸਰਕਾਰ ਔਰ ਐਮਐਲਏ ਦੇ ਇਸ਼ਾਰਿਆਂ ਤੇ ਚੱਲਦਾ ਹੈ।
ਸਰ, ਇਹ ਨਿੱਕੀ ਨਿੱਕੀ ਗੱਲ ਹੁੰਦੀ, ਕੋਈ ਮਾੜੀ ਮੋਟੀ ਕੋਈ ਘਰੇਲੂ ਲੜਾਈ ਝਗੜਾ ਵੀ ਹੁੰਦਾ ਤੇ ਉਹ ਕੀ ਰੀਜ਼ਨ ਬਣ ਜਾਂਦਾ, ਪਰਚੇ ਕਿਉਂ ਇੰਨੇ ਹੋ ਕਿਉਂ ਰਿਹਾ ਇੰਨਾ ਕੰਮ?
ਮੈਨੂੰ ਤਾਂ ਦੋ ਹੀ ਗੱਲਾਂ ਇਹਦੇ 'ਚ ਸਮਝ ਆਉਂਦੀਆਂ, ਜਾਂ ਤਾਂ ਇਹਦੇ ਵਿੱਚ ਕਰਪਸ਼ਨ ਦਾ ਮੁੱਦਾ ਹੈ ਕਿ ਪੈਸੇ ਦੇ ਲੈਣ ਦੇਣ ਲਈ ਇਹ ਸਾਰੇ ਪਰਚੇ ਹੁੰਦੇ ਆ। ਦੂਜਾ ਮੈਨੂੰ ਕਈ ਵਾਰੀ ਇਹ ਵੀ ਲੱਗਦਾ ਹੈ, ਬੋਲੀ ਚਲੋ, ਤੁਸੀਂ ਬੋਲੀ ਚਲੋ।
ਨਹੀਂ, ਨਹੀਂ, ਕੰਮ ਗਲਤ ਹੋ ਰਿਹਾ। ਪਿੱਛੋਂ ਬੰਦੇ ਫਿਰ ਹਨਾ ਮਹਿਸੂਸ ਕਰਨ ਲੱਗ ਪੈਂਦੇ ਅੱਗੇ ਮਾਂ।
ਤੁਸੀਂ ਆਪਣਾ ਬੋਲੀ ਜਾਓ।
ਫਿਰ ਉਹ ਕਹਿੰਦੇ ਵਿੱਚ।
ਨਹੀਂ, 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 ਤੁਸੀਂ ਬੋਲੀ ਜਾਓ।
ਹਾਂਜੀ।
ਸੋ ਉਹਨਾਂ ਨੇ ਦੂਜਾ ਕੰਮ ਕੀ ਫੜਿਆ ਹੈ ਕਿ ਪਰਚਿਆਂ ਵਾਲਿਆਂ ਨੂੰ ਆਪਣੇ ਘਰੇ ਬੁਲਾਉਂਦੇ ਆ ਔਰ ਪਰਨੇ ਦੀ ਰਾਜਨੀਤੀ ਜੋ ਅਕਾਲੀ ਦਲ ਦੀ ਪੁਰਾਣੀ ਟੈਕਨੀਕ ਸੀ, ਉਹਦੇ ਨਾਲ ਇਹ ਉਹਨੂੰ ਭਰਮਾਉਂਦੇ ਆ ਕਿ ਉਹ ਉਹਦੀ ਪਾਰਟੀ ਛੱਡ ਕੇ ਉਹਦੇ ਚ ਆ।
ਲਓ, ਪਹਿਲਾਂ ਕਹਿੰਦੇ ਨਾਅਰੇ ਲਾਓ ਠੋਕ ਕੇ।
ਐਡਾ ਵੱਡਾ ਹਜੂਮ ਜਿਹੜਾ ਹੋਇਆ, ਜੇ ਤੁਹਾਡੇ ਮਸਲੇ ਹੱਲ ਅੱਜ ਨਾ ਹੋਏ ਤੇ ਅਗਲਾ ਸਟੈਪ ਕੀ?
ਲਓ ਬਈ, ਜੇ ਹੁਣ ਚੱਲ ਕੇ
ਅਸੀਂ ਇਹ ਜਦ ਤਾਈਂ ਇਨਸਾਫ ਨਹੀਂ ਮਿਲੂਗਾ, ਅਸੀਂ ਇੱਥੇ ਬੈਠੇ, ਸਟੈਪ ਕੀ, ਅਸੀਂ ਜਾਣਾ ਹੀ ਨਹੀਂ। ਸਾਨੂੰ ਭਾਵੇਂ ਸਾਲ ਇੱਕ ਬਹਿਣਾ ਪਵੇ, ਅਸੀਂ ਇੱਥੇ ਬੈਠਾਂਗੇ।
ਸੋ ਦ੍ਰਿੜ ਨਿਸ਼ਚੇ ਦੇ ਨਾਲ ਇਹ ਡਾਕਟਰ ਸਾਹਿਬ ਇਸ ਵੇਲੇ ਆਪਣੇ ਧਰਨੇ ਨੂੰ ਲੈ ਕੇ ਬੈਠੇ ਆ। ਤੁਸੀਂ ਦੇਖ ਸਕਦੇ ਆ ਕਾਂਗਰਸ ਦਾ ਹਜੂਮ, ਕਿੰਨੇ ਲੋਕ ਜਿਹੜੇ ਇਕੱਠੇ ਹੋਏ ਆ ਇਸ ਧਰਨੇ ਦੇ ਵਿੱਚ ਬੈਠੇ ਆ ਔਰ ਸੜਕਾਂ ਤੇ ਹਜ਼ਾਰਾਂ ਦੇ ਹਿਸਾਬ ਨਾਲ, ਸੈਂਕੜਿਆਂ ਦੇ ਹਿਸਾਬ ਨਾਲ ਜਿਹੜੇ ਲੋਕ ਆ ਵੀ ਰਹੇ ਆ। ਕੈਮਰਾਮੈਨ ਸੰਜੀਵ ਭਾਰਦਵਾਜ ਦੇ ਨਾਲ ਗੋਬਿੰਦ ਰਾਏ, ਨਕੋਦਰ।
ਸੋ ਧਰਨਾ ਚੱਕਿਆ ਗਿਆ, ਕੀ ਗੱਲਬਾਤ ਹੋਈ ਅਫਸਰਾਂ ਨਾਲ, ਆਓ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਇਹ ਜਿਹੜੀ ਧਰਨੇ ਦੀ ਸਮਾਪਤੀ ਕੀਤੀ ਹੈ ਤੁਸੀਂ, ਕੀ ਆਸ਼ਵਾਸਨ ਦਿੱਤਾ ਤੁਹਾਨੂੰ ਸਰਕਾਰ ਨੇ?
ਇਹ ਜ਼ਿਲ੍ਹੇ ਦੇ ਉੱਚ ਅਧਿਕਾਰੀ ਪੁਲਿਸ ਦੇ ਆਏ ਸੀ, ਐਸਡੀਐਮ ਸਾਹਿਬ ਵੀ ਵਿੱਚ ਬੈਠੇ ਸੀ। ਉਹਨਾਂ ਨੇ ਸਾਨੂੰ ਇਹ ਵਿਸ਼ਵਾਸ ਦਿਵਾਇਆ ਕਿ 20 ਦਿਨ ਦਾ ਸਾਨੂੰ ਸਮਾਂ ਦਿੱਤਾ ਜਾਵੇ। 20 ਦਿਨ ਦੇ ਬਾਅਦ ਜੇਕਰ ਇਹ ਕੋਈ ਸੁਣਵਾਈ, ਜਿਹੜੀ ਅਸੀਂ ਉਹਨਾਂ ਨੂੰ ਹਾਲਾਤ ਦੱਸੇ ਆ, ਜਿਨ੍ਹਾਂ ਨਾਲ ਨਜਾਇਜ਼ ਪਰਚੇ ਹੋਏ ਆ, ਧੱਕੇ ਹੋਏ, ਕੁਝ ਵੀ ਆ, ਉਹਨਾਂ ਦਾ ਜੇ ਤਾਂ ਇਨਸਾਫ 20 ਦਿਨ ਦੇਣਗੇ ਸਾਨੂੰ, ਨਹੀਂ ਤਾਂ ਫਿਰ ਇਹ ਤੋਂ ਬਹੁਤ ਕਈ ਗੁਣਾ ਵੱਡਾ ਧਰਨਾ ਬੀਬੀ ਇੰਦਰਜੀਤ ਮਾਨ ਦੇ ਘਰ ਦੇ ਸਾਹਮਣੇ ਅਸੀਂ ਜਿਹੜਾ ਅੱਜ ਲਾਉਣ ਬਾਰੇ ਸੋਚਿਆ ਸੀ, ਤੇ ਉਹ ਸਾਡਾ ਉੱਥੇ ਪੱਕਾ ਧਰਨਾ ਸ਼ੁਰੂ ਹੋ ਜਾਊਗਾ ਜੇ ਸਾਨੂੰ ਇਨਸਾਫ ਨਾ ਮਿਲਿਆ।
ਜੇ ਇਨਸਾਫ ਨਾ ਮਿਲਿਆ ਤੇ ਪੱਕਾ ਧਰਨਾ ਹੋਊਗਾ ਬੀਬੀ ਇੰਦਰਜੀਤ ਕੌਰ ਮਾਨ ਦੇ ਘਰ ਦੇ ਮੂਹਰੇ। ਸੋ ਸਰ, ਇਹ ਜਿਹੜੇ ਅਫਸਰ ਸਾਹਿਬਾਨ ਬੈਠੇ ਸੀ ਉਹਨਾਂ ਵਿੱਚ ਕੌਣ-ਕੌਣ ਸੀ, ਕੀ ਭਰੋਸਾ ਹੈ ਤੁਹਾਨੂੰ ਪੂਰਾ?
ਐਸਪੀ ਪ੍ਰਵਿੰਦਰ ਹੀਰ ਜੀ, ਡੀਐਸਪੀ ਸੁਖਪਾਲ ਸਿੰਘ ਜੀ, ਇੱਥੇ ਦੇ ਮੌਜੂਦਾ ਜਿਹੜੇ ਆ ਐਸਡੀਐਮ ਸਾਹਿਬ ਬੈਠੇ ਸੀ। ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਜਿਹੜਾ ਨਿਰਪੱਖ ਜਾਂਚ ਕਰਕੇ ਸਾਰੇ ਮਾਮਲੇ ਦੀ ਜਿਹੜੇ ਪਰਚੇ ਝੂਠੇ ਹੋਏ ਆ, ਇਹ ਦੁਬਾਰਾ ਸਾਰੇ ਕੈਂਸਲ ਕੀਤੇ ਜਾਣਗੇ। ਤਾਂ 20 ਦਿਨ ਦਾ ਟਾਈਮ ਦਿੱਤਾ। 20 ਦਿਨ ਅਸੀਂ ਉਸ ਗੱਲ ਦੀ ਜਿਹੜੀ ਹੈ ਸਾਰਾ ਆਪਣਾ ਜਿਹੜਾ ਪੱਖ ਆ ਉਹ ਰੱਖਿਆ ਜਾਊਗਾ। ਉਹ ਤੋਂ ਬਾਅਦ ਜੇ ਸਾਨੂੰ ਇਨਸਾਫ ਨਾ ਮਿਲਿਆ, ਜਿਵੇਂ ਸਰਪੰਚ ਸਾਹਿਬ ਨੇ ਦੱਸਿਆ, ਫਿਰ ਅਗਲਾ ਜਿਹੜਾ ਪੱਕੇ ਸਮੇਂ ਲਈ ਧਰਨਾ ਆ, ਬੀਬੀ ਇੰਦਰਜੀਤ ਕੌਰ ਮਾਨ ਦੇ ਘਰ ਦੇ ਬਾਹਰ ਅਸੀਂ ਧਰਨੇ ਤੇ ਬੈਠਾਂਗੇ।
ਇਹ ਕਿੰਨੇ ਪਰਚੇ ਸੀ ਟੋਟਲ, ਤੁਹਾਨੂੰ ਕੋਈ ਅੰਦਾਜ਼ਾ, ਨਕੋਦਰ ਏਰੀਏ ਵਿੱਚ ਜਾਂ ਕਿੱਦਾਂ?
ਨਕੋਦਰ ਏਰੀਏ ਦੇ ਨਕੋਦਰ ਥਾਣੇ ਦੇ 7 ਪਰਚੇ ਸੀ, 3-4 ਪਰਚੇ ਜਿਹੜੇ ਹੈਗੇ ਸੀ ਉਹ ਨੂਰਮਹਿਲ ਥਾਣੇ ਦੇ ਅਸੀਂ ਬਿਲਗੇ ਦੇ ਸੀ। ਉਹ ਵੱਖ-ਵੱਖ ਸਾਰੇ ਪਰਚਿਆਂ ਦੀ ਡਿਟੇਲ ਇੱਕ ਜਿਹੜੀ ਹੈਗੀ ਇਹ ਬਣਾ ਕੇ ਲਿਆ ਕੇ ਤੇ ਉਹ ਕਹਿੰਦੇ ਕਿ ਮੈਨੂੰ ਦੇ ਦਿਓ ਤੇ ਮੈਂ ਸਾਰੇ ਦੇ ਵੈਰੀਫਾਈ ਕਰਕੇ ਜੋ ਉਹਦਾ ਬਣਦਾ ਕਾਰਵਾਈ।
ਜਿੱਦਾਂ ਸਾਡੀ ਉਹ ਗੱਲਬਾਤ ਹੋਈ ਆ ਕਿ ਢੱਡਿਆਂ ਤੋਂ ਜਿਹੜਾ ਲੜਕਾ ਸੀ ਉਹ ਤਾਂ ਲੜਾਈ ਵਿੱਚ ਹੈ ਵੀ ਨਹੀਂ ਸੀ, ਘਰ ਬੈਠਾ ਸੀ ਤਾਂ ਲੜਾਈ ਦੂਜੇ ਪਾਸੇ ਹੋ ਰਹੀ ਸੀ।
ਜਿਹੜੀ ਸਭ ਤੋਂ ਮਾੜੀ ਗੱਲ ਆ ਕਿ ਅੱਜ ਪੁਲਿਸ ਪ੍ਰਸ਼ਾਸਨ ਜਿਹੜਾ ਆ ਉਹ ਸਾਡੇ ਐਮਐਲਏ ਦੇ ਕਹਿਣ ਦੇ ਉੱਤੇ ਜੋ ਕਿ ਧੱਕਾ ਕਰ ਰਿਹਾ। ਇੱਕ ਤਾਂ ਹੁੰਦਾ ਨਾ ਵੀ ਬੰਦਾ ਹੈ ਨਹੀਂ ਸੀ, ਉਹ ਪਰਚਾ ਤਾਂ ਹੋਣਾ ਹੀ ਜਿਹੜਾ ਝੂਠਾ ਕਰਨਾ ਕਰਨਾ, ਕਈ ਅੱਗੇ ਵੀ ਹੋ ਜਾਂਦੇ ਆ। ਪਰ ਜੇ ਕਿਸੇ ਤੇ ਕਿਸੇ ਨੇ ਲੜਾਈ, ਸਧਾਰਨ ਲੜਾਈ ਹੋਈ ਆ, ਉਹ ਤੇ 307, ਕਿਤੇ ਐਕਸੀਡੈਂਟ ਹੋਇਆ ਉਹ ਤੇ 307, ਕਿਤੇ ਕੋਈ ਗੱਲ ਹੋਈ ਉੱਥੇ ਚੋਰੀ ਦਾ ਪਰਚਾ। ਸੋ ਇਹ ਜਿਹੜਾ ਗਲਤ ਹੈ ਉਹਦੇ ਕਰਕੇ ਸੀ। ਧੰਨਵਾਦ।
ਸੋ ਇਸ
ਕੁਛ ਇਲਜ਼ਾਮ ਸਾਡੇ ਸਿਵਲ ਪ੍ਰਸ਼ਾਸਨ ਦੇ ਵੀ ਲਾਏ ਗਏ ਸੀ ਸਾਡੇ ਵੱਲੋਂ, ਕਿਉਂਕਿ ਜਿਹੜੇ ਵੀ ਹੁਣ ਸਰਕਾਰੀ ਅਧਿਕਾਰੀ ਪਿੰਡਾਂ ਦੇ ਵਿੱਚ ਸਰਵੇ ਕਰਨ ਜਾਂਦੇ, ਜਿਹਦਾ ਨੁਕਸਾਨ ਹੋਇਆ ਪਿੰਡਾਂ ਦਾ, ਝੋਨੇ ਦਾ ਫਸਲ ਦਾ ਨੁਕਸਾਨ ਹੋਇਆ, ਕਿਸੇ ਦੇ ਛੱਤਾਂ ਡਿੱਗੀਆਂ ਜਿਹੜੀਆਂ, ਉਹਦੇ ਵਿੱਚ ਵੀ ਲੋਕਾਂ ਨਾਲ ਵਿਤਕਰਾ ਕੀਤਾ ਜਾਂਦਾ। ਇਹਨਾਂ ਝਾੜੂ ਪਾਰਟੀਆਂ ਦੇ ਜਿਹੜੇ ਵਰਕਰ ਆ ਪਿੰਡਾਂ ਦੇ ਵਿੱਚ, ਪਟਵਾਰੀ ਉਹਨਾਂ ਦੇ ਕੋਲ ਜਾਂਦੇ ਆ, ਉਹ ਆਪਣੇ ਚਹੇਤਿਆਂ ਦੇ ਜਿਹੜੇ ਉਹਨਾਂ ਨੂੰ ਵੋਟਾਂ ਪਾਉਂਦੇ ਆ ਉਹਨਾਂ ਦਾ ਲਿਖਾ ਦਿੰਦੇ ਆ, ਦੂਜਿਆਂ ਨੂੰ ਅੱਖੋਂ ਪਰੋਖੇ ਕਰਦੇ ਆ। ਅਸੀਂ ਦੁਬਾਰਾ ਪਟਵਾਰੀਆਂ ਨੂੰ ਸੱਦ ਸੱਦ ਕੇ ਆਪਣੇ ਤੌਰ ਤੇ, ਅਸੀਂ ਪਿੰਡ ਦੇ ਸਰਪੰਚ ਆ, ਕੋਈ ਲੰਬੜਦਾਰ ਆ ਨਾ, ਉਹਨਾਂ ਨੂੰ ਨਾਲ ਨਹੀਂ ਲਿਆ ਜਾਂਦਾ। ਜਿਹੜੇ ਉਹਨਾਂ ਦੇ ਵਰਕਰ ਆ, ਉਹ ਮੋਹਰੇ ਹੋ ਕੇ ਉਹ ਸਰਵੇ ਕਰਵਾ ਰਹੇ ਆ ਸਿਰਫ ਆਪਣੇ ਬੰਦਿਆਂ ਦੇ, ਸਾਡੇ ਬੰਦਿਆਂ ਨੂੰ ਛੱਡ ਰਹੇ ਆ। ਐਸਡੀਐਮ ਸਾਹਿਬ ਨੇ ਵਿਸ਼ਵਾਸ ਦਿਵਾਇਆ ਕਿ ਨਹੀਂ, ਮੈਂ ਇਹੋ ਜਿਹਾ ਕੋਈ ਵਿਤਕਰਾ ਨਹੀਂ ਹੋਣ।
ਇਹ ਪੱਖਬਾਜੀ ਕਿਉਂ ਆ ਜੀ ਪੱਖਬਾਜੀ?
ਬਸ ਜੀ, ਇਹ ਤੇ ਇਹ ਦੱਸ ਸਕਦੇ ਕਿਉਂ ਪੱਖਪਾਤੀ ਕਰਦੇ ਆ ਇਹ। ਇਹਨਾਂ ਦੇ ਵਰਕਰ ਸਿਰਫ ਇਹ ਜਿਹੜੇ ਹਾਰੇ ਹੋਏ ਸਰਪੰਚ ਆ, ਉਹ ਮੋਹਰੇ ਆਣ ਕੇ ਕਹਿੰਦੇ ਵੀ ਅਸੀਂ ਹਲੀ ਸਾਡੇ ਸਰਪੰਚ ਬਣ ਗਏ ਆ, ਪਰ ਸਰਪੰਚ ਦਾ ਜਿਹੜਾ ਲੋਕਾਂ ਨੇ ਬਣਾਇਆ ਹੁੰਦਾ ਉਹ ਹੁੰਦਾ ਹਨਾ। ਉਹ ਮੋਹਰੇ ਫੀਲਿੰਗ ਏਡੀ ਚੱਕੀ ਫਿਰਦੇ ਵੀ ਅਸੀਂ ਜਿਹੜਾ ਵੀ ਕੰਮ ਕੋਈ ਪਿੰਡ ਦਾ ਹੋਊਗਾ ਅਸੀਂ ਕਰਵਾਉਣਾ, ਉੱਦਾਂ ਕੋਈ ਕੰਮ।